ਦੋਸਤੋ, Sidhu Moosewala ਕਰਕੇ ਪੂਰੀ ਪੰਜਾਬੀ ਇੰਡਸਟਰੀ ਇੱਕ ਵਾਰ ਜ਼ਰੂਰ ਹਿੱਲਦੀ ਹੈ ਜਦੋਂ Sidhu Moosewala ਦਾ ਕੋਈ ਨਾ ਕੋਈ ਨਵਾਂ ਗੀਤ ਰਿਲੀਜ਼ ਹੁੰਦਾ। ਚਾਹੇ Sidhu Moosewala ਜਦੋਂ ਇਸ ਦੁਨੀਆ 'ਚ ਸੀ ਉਸ ਟਾਈਮ ਉਹਦਾ ਗੀਤ ਰਿਲੀਜ਼ ਹੋਣਾ ਹੁੰਦਾ ਸੀ, ਚਾਹੇ ਮੂਸੇਵਾਲੇ ਦੇ ਇਸ ਦੁਨੀਆ ਤੋਂ ਜਾਣ ਤੋਂ ਬਾਅਦ ਹੋਣਾ। ਹੁਣ ਮੂਸੇਵਾਲੇ ਦਾ ਇੱਕ ਨਵਾਂ ਗੀਤ ਰਿਲੀਜ਼ ਹੋ ਰਿਹਾ, ਉਹ ਤੇ ਨਵੀਂ ਕੀ ਅਪਡੇਟ ਆਈ ਹੈ, ਆਓ ਇਸ ਵੀਡੀਓ 'ਚ ਗੱਲ ਕਰਦੇ ਹਾਂ। ਤਾਂ ਵੀਡੀਓ ਨੂੰ ਸ਼ੁਰੂ ਤੋਂ ਅਖੀਰ ਤੱਕ ਦੇਖਦੇ ਰਹੋ ਤੇ ਵੀਡੀਓ ਜੇ ਚੰਗੀ ਲੱਗਦੀ ਹੈ ਤਾਂ ਵੀਡੀਓ ਨੂੰ ਲਾਈਕ ਕਰਿਓ, ਚੈਨਲ ਨੂੰ ਫੋਲੋ ਜਾਂ ਸਬਸਕ੍ਰਾਈਬ ਜ਼ਰੂਰ ਕਰੋ। ਤਾਂ ਚਲੋ ਜੀ, ਵੀਡੀਓ ਆਪਾਂ ਕਰਦੇ ਹਾਂ ਸ਼ੁਰੂ। Sidhu Moosewala ਇੱਕ ਉਹ ਟੈਲੈਂਟ ਸੀ ਜਿਹਨੇ ਪੂਰੀ ਦੁਨੀਆ ਨੂੰ ਹਿਲਾਇਆ ਹੋਇਆ ਸੀ ਮਿਊਜ਼ਿਕ ਇੰਡਸਟਰੀ 'ਚ। Sidhu Moosewala ਨਾਲ ਟੌਪ ਲੈਵਲ ਦੇ ਸਟਾਰ, ਚਾਹੇ ਉਹ ਹਾਲੀਵੁੱਡ ਦੇ ਹੋਣ, ਚਾਹੇ ਬਾਲੀਵੁੱਡ ਦੇ ਤੇ ਚਾਹੇ ਆਪਣੀ ਪੰਜਾਬੀ ਇੰਡਸਟਰੀ ਦੇ, ਹਰ ਕੋਈ ਸਟਾਰ Sidhu Moosewala ਨਾਲ ਕੋਲੈਬੋਰੇਸ਼ਨ ਕਰਨਾ ਚਾਹੁੰਦਾ ਸੀ। ਤੇ Sidhu Moosewala ਦੇ ਇਸ ਦੁਨੀਆ ਤੋਂ ਜਾਣ ਤੋਂ ਬਾਅਦ ਵੀ ਉਹਦੀ ਕਿੰਨੀ ਕੋਲੈਬੋਰੇਸ਼ਨ 'ਚ ਉਹਦੇ ਗਾਣੇ ਆਏ, ਚਾਹੇ ਉਹ ਬਰਨਾ ਬॉयਜ਼ ਨਾਲ ਹੋਵੇ, ਚਾਹੇ ਡਰੇਕ ਨਾਲ ਹੋਵੇ, ਹਰ ਇੱਕ ਸਟਾਰ Sidhu Moosewala ਨਾਲ ਬਣਿਆ ਰਹਿਣਾ ਚਾਹੁੰਦਾ ਸੀ ਸਿਰਫ ਤੇ ਸਿਰਫ ਉਹਦੇ ਟੈਲੈਂਟ ਕਰਕੇ। ਤੇ ਹੁਣ Sidhu Moosewala ਦਾ ਗਾਣਾ ਆ ਰਿਹਾ Barota, ਜਿਸ ਗਾਣੇ ਦੀ ਉਡੀਕ ਹੁਣੇ ਤੋਂ ਸਭ ਨੂੰ ਬੜੀ ਬੇਸਬਰੀ ਨਾਲ ਹੈ। ਤੇ Sidhu Moosewala ਦੇ ਇਸ ਗੀਤ ਬਾਰੇ Sidhu Moosewala ਦੇ ਮਾਪਿਆਂ ਨੇ ਹੀ ਅਨਾਉਂਸ ਕੀਤਾ ਕਿ ਸ਼ਾਇਦ ਇਹ ਗਾਣਾ 30 ਨਵੰਬਰ ਤੱਕ ਆਪਾਂ ਸਭ ਨੂੰ ਸੁਣਨ ਨੂੰ ਮਿਲ ਸਕਦਾ ਹੈ। ਹਲੇ ਪੱਕੀ ਰਿਪੋਰਟ ਨਹੀਂ ਹੈ, ਪਰ ਜੋ ਅਪਡੇਟ ਆ ਰਹੀ ਹੈ ਕਿ 30 ਨਵੰਬਰ ਤੱਕ ਇਹ ਗਾਣਾ ਆਪਾਂ ਸੁਣ ਸਕਦੇ ਹਾਂ। Sidhu Moosewala ਇੱਕ ਵਾਰ ਫੇਰ ਧੱਕ ਪਾਊਗਾ ਪੂਰੀ ਪੰਜਾਬੀ ਇੰਡਸਟਰੀ 'ਚ ਤੇ ਹਾਲੀਵੁੱਡ ਤੱਕ ਵੀ ਉਹਦੇ ਗਾਣੇ ਪੂਰੇ ਸੁਣੇ ਜਾਂਦੇ ਆ। ਜੋ Sidhu Moosewala ਲਿਖ ਗਿਆ, ਜੋ ਗਾ ਗਿਆ, ਉਹ ਸੱਚ ਵੀ ਹੋਇਆ। ਜਿਵੇਂ ਕਹਿੰਦੇ ਹੁੰਦੇ ਆ ਨਾ ਵੀ ਕਿਸੇ ਨੂੰ ਆਪਣੇ ਆਉਣ ਵਾਲੇ ਸਮੇਂ ਬਾਰੇ ਪਤਾ ਹੁੰਦਾ, ਸ਼ਾਇਦ ਮੂਸੇਵਾਲਾ ਉਹਨਾਂ ਚੋਂ ਇੱਕ ਸੀ। ਤੇ ਮੂਸੇਵਾਲੇ ਨੇ ਜਿਵੇਂ ਇਸ ਦੁਨੀਆ ਨੂੰ ਜਿਊਇਆ, ਉਵੇਂ ਦੂਜਿਆਂ ਨੂੰ ਜਿਊਣਾ ਵੀ ਸਿਖਾਇਆ। ਸਦੀ 'ਚ ਕੋਈ ਕੋਈ ਹੀ ਐਵੇਂ ਦਾ ਹੁੰਦਾ ਜਿਹਦਾ ਨਾਂ ਸਦੀਆਂ ਤੱਕ ਯਾਦ ਰੱਖਿਆ ਜਾਂਦਾ, ਤੇ ਮੂਸੇਵਾਲਾ ਵੀ ਉਹੀ ਸੀ। ਤੇ ਅੱਜ ਵੀ Sidhu Moosewala ਦਾ ਜੋ ਛੋਟਾ ਭਰਾ ਉਹਨੂੰ ਮੂਸੇਵਾਲੇ ਵਾਂਗੂ ਹੀ ਦੇਖਿਆ ਜਾਂਦਾ। ਤੁਸੀਂ ਮੂਸੇਵਾਲੇ ਦੇ ਨਵੇਂ ਗਾਣੇ ਦੀ ਕਿੰਨੀ ਕੁ ਉਡੀਕ ਕਰ ਰਹੇ ਹੋ, ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ ਤੇ ਅੱਗੇ ਸ਼ੇਅਰ ਜ਼ਰੂਰ ਕਰਿਓ। ਤਾਂ ਮਿਲਦੇ ਹਾਂ ਜੀ ਆਪਾਂ ਅਗਲੀ ਵੀਡੀਓ 'ਚ ਇੱਕ ਹੋਰ ਨਵੀਂ ਅਪਡੇਟ ਦੇ ਨਾਲ।